ਪਾਣੀ ਆ ਹੀ ਬੜਾ ਗਿਆ।
ਆ ਪਾਣੀ ਆ ਗਿਆ।
ਆਹੋ।
ਲੈ ਰੌਲਾ ਪਾਇਆ ਲੋਕਾਂ ਨੇ।
ਬਹੁਤ ਰੌਲਾ ਪਿਆ ਹੋਇਆ।
ਕਹਿੰਦੇ ਵੀ ਧਰਤੀ ਹੇਠਲਾ ਪਾਣੀ ਮੁੱਕਦਾ ਜਾਂਦਾ।
ਕਹਿੰਦੇ ਦਿਨੋਂ ਦਿਨ ਧਰਤੀ ਹੇਠਲਾ ਪਾਣੀ ਮੁੱਕਦਾ ਹੀ ਜਾਂਦਾ।
ਮੁੱਕਦਾ ਹੀ ਜਾਂਦਾ।
ਆਹੋ।
ਜਿਹੜੇ ਹਿਸਾਬ ਨਾਲ ਰੱਬ ਚਾਂਭ ਪਿਆ ਸੀ, ਮੈਨੂੰ ਲੱਗਦਾ ਉਤਲਾ ਵੀ ਮੁੱਕ ਜਾਣਾ।
ਤੇਰੇ ਤੇਰੇ।
2 ਘੰਟਿਆਂ ਬਾਅਦ ਮੀਂਹ ਪਾ ਦਿੰਦਾ ਸੀਗਾ।
ਬਸ ਕਰਿਆ ਕਰ।
ਸਾਡੀ ਜਾਨ ਮੁੱਠੀ ਚ ਆਈ ਪਈ ਸੀਗੀ।
ਕਾਹਨੂੰ ਗੱਲਾਂ।
ਸਾਨੂੰ ਸਮਝ ਨਹੀਂ ਸੀ ਆਉਂਦਾ ਕਰੀਏ ਕੀ।
ਰਹਿਣ ਦਿਆ ਕਰ, ਸਾਰਾ ਪੰਜਾਬ ਹੀ ਡੁੱਬਣ।
ਨਾ ਨਾ, ਪੰਜਾਬ ਨਹੀਂ ਡੁੱਬਦਾ।
ਉਹ ਕਿਵੇਂ?
ਲੈ ਸੁਣ ਲੈ ਫਿਰ।
ਸੁਣਾ ਦੇ।
ਕਹਿੰਦੇ ਵੀ ਮੁੱਢ ਕਦੀਮੋਂ ਪੰਜਾਬੀਆਂ ਨੇ ਕਦੇ ਸਮੁੰਦਰਾਂ ਦੇ ਤੇ ਕਦੇ ਸਿਕੰਦਰਾਂ ਦੇ, ਕਦੇ ਅਬਦਾਲੀਆਂ ਦੇ, ਕਦੇ ਜਰਨੈਲਾਂ ਦੇ, ਡਾਇਰਾਂ ਤੇ ਅਡਵਾਇਰਾਂ ਦੇ ਰਾਹ ਡੱਕੇ ਆ।
ਡੱਕੇ ਆ ਬਈ।
ਮੈਂ ਕਹਿੰਦਾ 47 ਅਸੀਂ ਪਿੰਡੇ ਤੇ ਹੰਢਾਈ ਆ।
ਹੰਢਾਈ ਆ।
ਕਦੇ 84 ਤੇ ਕਦੇ 88।
ਆਹੋ।
ਉਹ ਜਿਹੜੇ ਮੁਲਕ ਦਾ ਨਾਮ ਹੀ ਪਾਣੀਆਂ ਤੇ ਹੋਵੇ, ਪਾਣੀ ਉਸ ਮੁਲਕ ਦੀ ਕਹਾਣੀ ਦਾ ਅੰਤ ਨਹੀਂ ਹੋ ਸਕਦਾ।
ਹਾਂ।
ਪੰਜਾਬ ਚੜ੍ਹਦੀ ਕਲਾ 'ਚ ਹੈ।
ਵਾਹ ਮਰਾਸੀਆ, ਗੱਲ ਸੱਚੀ ਆ ਵੀ ਪੰਜਾਬ ਚੜ੍ਹਦੀ ਕਲਾ ਚ।
ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਿਹਾ ਏ।
ਉਹ ਪਰ ਮੁੱਦਾ ਟੇਢਾ।
ਤੂੰ ਦੱਸ ਮੁੱਦਾ ਕੀ ਆ, ਹੱਲ ਤੈਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰੂੰ।
ਆ ਦੱਸ ਦੇ ਫਿਰ ਹੱਲ।
ਹਾਂ, ਮੁੱਦਾ ਦੱਸ ਕੀ ਆ?
ਉਹ ਮੁੱਦਾ ਇਹ ਹੈ, ਜਿਹੜਾ ਪੰਜਾਬ ਦੀ ਪਾਣੀ ਹੈ ਨਾ, ਜਿਹੜਾ ਪੀਣ ਵਾਲਾ, ਉਹ ਦਿਨੋਂ ਦਿਨ ਮੁੱਕਦਾ ਜਾਂਦਾ।
ਆਹੋ। ਲੈ, ਇਹਦੀ ਕਾਢ ਸਾਡੇ ਪੁਰਖਿਆਂ ਨੇ ਕੱਢ ਲਈ।
ਭਲਾ ਪਹਿਲਾਂ ਹੀ ਕਾਢ ਕੱਢੀ।
ਮੈਂ ਕਿਹਾ ਵਿਗਿਆਨੀ ਬੰਦੇ ਸੀ, ਉਹਨਾਂ ਨੇ ਸਾਇੰਸ ਪੜ੍ਹ ਲਈ।
ਅੱਛਾ।
ਉਹਨਾਂ ਨੇ ਕਾਢ ਕੱਢ ਲਈ ਵੀ ਪੀਣ ਵਾਲਾ ਪਾਣੀ ਬਚੂ ਕਿਵੇਂ, ਫਾਰਮੂਲਾ ਉਹਨਾਂ ਦੇ ਕੋਲੇ ਆ।
ਉਹ ਸਾਨੂੰ ਵੀ ਦੱਸ ਦੇ ਕਿਹੜਾ ਫਾਰਮੂਲਾ, ਪਾਣੀ ਬਚੂ ਕਿਵੇਂ?
ਮੈਂ ਕਿਹਾ ਦੱਸ ਕੇ ਜਾਊਂ ਪਾਣੀ ਬਚਣਾ ਕਿਵੇਂ ਆ।
ਬਚਣਾ ਕਿਵੇਂ ਆ, ਦੱਸ ਦੇ।
ਦਾਰੂ ਸੁੱਕੀ ਪੀਆ ਕਰੋ।
ਫਿੱਟੇ ਮੂੰਹ ਤੇਰੇ।
ਪਾਣੀ ਪਾਓ।